ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਗੁਰਪਤਵੰਤ, ਜਿਹਨੇ ਕਿ ਬਈ ਸੀਐਮ ਭਗਵੰਤ ਮਾਨ ਨੂੰ ਬੰਬ ਧਮਾਕੇ ਦੇ ਨਾਲ ਉਡਾਉਣ ਦੀ ਇੱਕ ਸਿੱਧੀ ਧਮਕੀ ਦਿੱਤੀ ਗਈ ਸੀ 26 ਜਨਵਰੀ ਨੂੰ, ਜੋ ਕਿ ਜਦੋਂ ਝੰਡਾ ਰਸਮ ਹੋਣ ਜਾ ਰਹੀ ਸੀ, ਉਹਨਾਂ ਨੂੰ ਸਿੱਧੀ ਧਮਕੀ ਦਿੱਤੀ ਗਈ ਸੀ ਗੁਰਪਤਵੰਤ ਨੇ ਵੀ ਤੁਹਾਨੂੰ 26 ਜਨਵਰੀ ਨੂੰ ਬੰਬ ਧਮਾਕੇ ਨਾਲ ਉਡਾ ਦਿੱਤਾ ਜਾਊਗਾ। ਤਾਂ ਜੋ ਹੁਣ ਉਹਨਾਂ ਦੀ ਹੀ ਖੁਦ ਜਾਨ ਨੂੰ ਖਤਰਾ ਮੰਨ ਕੇ ਚੱਲ ਵੀ ਕਹਿ ਲਓ ਵੀ ਜਾਨ ਨੂੰ ਖਤਰਾ ਪੂਰੀ ਤਰ੍ਹਾਂ, ਜੋ ਉਹਨਾਂ ਨੇ ਸਿੱਧਾ ਆ ਕੇ ਮੀਡੀਆ ਦੇ ਸਾਹਮਣੇ ਜੋ ਆਪਣਾ ਇੱਕ ਬਿਆਨ ਜਾਰੀ ਕੀਤਾ ਗਾ, ਉਹਦੇ ਵਿੱਚ ਕੀ ਕਿਹਾ ਗਿਆ ਗਾ? ਕਹਿੰਦਾ ਵੀ ਮੈਨੂੰ ਅਮਰੀਕਾ ਦੇ ਵਿੱਚ 2025 ਦੇ ਵਿੱਚ ਮੈਨੂੰ ਮਰਵਾ ਦਿੱਤਾ ਜਾਊਗਾ। ਜੋ ਆਪਣੇ ਬੰਨੀ ਉਹਨੇ ਖੁਲਾਸਾ ਕਰਿਆ ਇਹ ਗੱਲ ਦਾ, ਕਿਉਂਕਿ ਹੁਣ ਉਹਨੂੰ ਡਰ ਇਹ ਹੋ ਗਿਆ ਵੀ ਜਿਹੜਾ ਇੱਕ ਮੈਂ ਇਹਨਾਂ ਨੂੰ ਇੱਕ ਧਮਕੀ ਦਿੱਤੀ ਸੀਐਮ ਭਗਵੰਤ ਮਾਨ ਨੂੰ ਬੰਬ ਧਮਾਕੇ ਨਾਲ ਉਡਾਉਣ ਦੀ, ਤਾਂ ਹੁਣ ਉਹ ਆਪਣੀ ਕੋਸ਼ਿਸ਼ ਉਹਨੇ ਬਹੁਤ ਕੀਤੀ ਪਰ ਕਾਮਯਾਬ ਨਹੀਂ ਰਹੇ। ਆਪਣੇ ਜਿਹੜੇ ਇਹ ਕਹਿ ਰਹੇ ਸੀ ਵੀ ਮੈਂ ਧਮਕੀ ਜੋ ਸ਼ਰੇਆਮ ਦੇ ਰਿਹਾ, ਮੈਂ ਸੀਐਮ ਭਗਵੰਤ ਮਾਨ ਨੂੰ ਬੰਬ ਧਮਾਕੇ ਨਾਲ ਉਡਾ ਦੂੰਗਾ, ਤਾਂ ਜੋ ਉਹਦੇ ਵਿੱਚ ਉਹ ਸਫਲ ਨਹੀਂ ਰਹੇ, ਤਾਂ ਹੁਣ ਉਹਨੂੰ ਖੁਦ ਨੂੰ ਆਪਣੀ ਜਾਨ ਨੂੰ ਖਤਰਾ, ਧਮਕੀ ਤਾਂ ਉਹਨੇ ਦੇਤੀ। ਕਿਉਂਕਿ ਅਮਰੀਕਾ ਦੇ ਵਿੱਚ ਜੇ ਆਪਾਂ ਗੱਲ ਕਰੀਏ ਡੋਨਲਡ ਟਰੰਪ ਤੇ ਜਿਹੜਾ ਟਰੂਡੋ, ਜਿਹੜਾ ਉੱਥੋਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹ ਆਪਾਂ ਕਹਿ ਦਈਏ ਵੀ ਨਰਿੰਦਰ ਮੋਦੀ ਨਾਲ ਜਿਵੇਂ ਕਹਿੰਦੇ ਆ ਉੱਠਦੇ ਬੈਠਦੇ ਆ, ਕੋਈ ਮੀਟਿੰਗ ਜਦੋਂ ਹੁੰਦੀ ਆ ਉਧਰ ਉਧਰ ਹੀ ਜਾਂਦੇ ਆ, ਹਨਾ। ਤਾਂ ਜਿਵੇਂ ਪੀਐਮ ਮੋਦੀ ਤੋਂ ਉਹਨੂੰ ਸਿੱਧਾ ਹੁਣ ਕਹਿ ਦੋ ਵੀ ਜਾਨ ਨੂੰ ਖਤਰਾ, ਡਰ ਆ ਉਹਨੂੰ। ਸਿੱਧਾ ਆ ਕੇ ਉਹਨਾਂ ਦੇ ਬਿਆਨ ਜੋ ਮੀਡੀਆ ਦੇ ਵਿੱਚ ਆਏ ਆ ਸਾਹਮਣੇ, ਉਹਨੇ ਇਹ ਕਹਿਤਾ ਗਿਆ ਵੀ ਹੁਣ ਮੈਨੂੰ ਅਮਰੀਕਾ ਦੇ ਵਿੱਚ 2025 ਦੇ ਵਿੱਚ ਮੈਨੂੰ ਮੇਰੀ ਜਾਨ ਨੂੰ ਖਤਰਾ, ਮੈਨੂੰ ਮਰਵਾ ਦਿੱਤਾ ਜਾਊਗਾ। ਤਾਂ ਇਹਦਾ ਅੰਜਾਮ ਕਿਹਦੇ ਤੇ ਲਾਇਆ ਗਿਆ? ਪੀਐਮ ਮੋਦੀ ਤੇ। ਪੀਐਮ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਤਾਂ ਹੋਰ ਵੀ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਜਿਵੇਂ ਕੋਈ ਲੀਡਰ ਆ ਜਿਹੜੇ, ਕਈਆਂ ਦੇ ਨਾਮ ਲੈਤੇ ਉਹਨੇ ਵੀ ਮੇਰੀ ਜਾਨ ਜੇ ਅਗਰ ਜਾਂਦੀ ਆ ਤਾਂ ਇਹਨਾਂ ਦੀ ਵਜ੍ਹਾ ਨਾਲ ਜਾਊ, ਕਿਉਂਕਿ ਉਹਨੇ ਇੱਕ ਧਮਕੀ ਦੇ ਕੇ ਹੁਣ ਕਹਿ ਦਈਏ ਖੁਦ ਦੀ ਜਾਨ ਨੂੰ ਇੱਕ ਖਤਰਾ ਹੋ ਚੁੱਕਿਆ। ਹੁਣ ਉਹਨੂੰ ਇਹ ਆ ਵੀ ਕਿਤੇ ਨਰਿੰਦਰ ਮੋਦੀ ਮੈਨੂੰ ਨਾ ਮਰਵਾ ਦੇ ਅਮਰੀਕਾ ਦੇ ਵਿੱਚ, ਕਿਉਂਕਿ ਉਹ ਇੱਕ ਖਾਲਿਸਤਾਨੀ ਜੋ ਇੱਕ ਸ਼ਰੇਆਮ ਜਿਹਨੇ ਸੀਐਮ ਭਗਵੰਤ ਮਾਨ ਨੂੰ ਧਮਕੀ ਦਿੱਤੀ ਸੀ ਬੰਬ ਧਮਾਕੇ ਨਾਲ ਉਡਾਉਣ ਦੀ 26 ਜਨਵਰੀ ਨੂੰ, ਜਿੱਦੇ ਝੰਡਾ ਰਸਮ ਸੀ, ਝੰਡਾ ਲਹਿਰਾਉਣ ਜਾ ਰਹੇ ਸੀ, ਕਈ ਜਗ੍ਹਾ ਬਦਲੀਆਂ। ਸ਼ੁਰੂਆਤ ਤੋਂ ਉਹਨਾਂ ਨੇ ਜੋ ਫਰੀਦਕੋਟ, ਫਿਰ ਉਸ ਤੋਂ ਬਾਅਦ ਉਹਨੇ ਮੋਹਾਲੀ ਦੇ ਵਿੱਚ, ਤਾਂ ਤੀਜੀ ਜਗ੍ਹਾ ਚੁਣੀ ਸੀ ਪਟਿਆਲਾ ਦੇ ਵਿੱਚ, ਜੋ ਝੰਡਾ ਰਸਮ ਦੀ ਸੀ 26 ਜਨਵਰੀ ਨੂੰ। ਤਾਂ ਹੁਣ ਜੋ ਗੁਰਪਤਵੰਤ ਇੱਕ ਖਾਲਿਸਤਾਨੀ ਕਹਿ ਲਓ, ਕਿਉਂਕਿ ਇਹ ਜੋ ਇੱਕ ਸਿੱਧੀਆਂ ਧਮਕੀਆਂ ਦੇ ਰਿਹਾ ਪੰਜਾਬ ਨੂੰ, ਤਾਂ ਹੁਣ ਜੋ ਪੰਜਾਬ ਦੇ ਵੱਲ ਕਿਸੇ ਨੇ ਵੀ ਜਿਹਨੇ ਉਂਗਲੀ ਚੱਕੀ ਆ ਤਾਂ ਉਹਦਾ ਬੁਰਾ ਹਸ਼ਰ ਹੀ ਹੋਇਆ, ਉਹ ਸਾਰਿਆਂ ਨੂੰ ਪਤਾ। ਕਿਉਂਕਿ ਉਦੋਂ ਇਹਨੂੰ ਦਿਸਿਆ ਨਹੀਂ, ਜਦੋਂ ਇਹਨੇ ਸੀਐਮ ਭਗਵੰਤ ਮਾਨ ਨੂੰ ਸਿੱਧੀ ਧਮਕੀ ਦਿੱਤੀ ਆ, ਜੋ ਵੀ ਲਾ ਲਓ, ਤਾਂ ਹੁਣ ਇਹਨੂੰ ਆਪਣੀ ਜਾਨ ਨੂੰ ਖਤਰਾ, ਆਪਣੀ ਜਾਨ ਮੁੱਠੀ ਦੇ ਵਿੱਚ ਆ ਗਈ ਆ ਗੁਰਪਤਵੰਤ ਦੀ।
ਕਿਉਂਕਿ ਹੁਣ ਇਹਨੂੰ ਇਹ ਹੋ ਰਿਹਾ ਵੀ ਜੋ ਡੋਨਲਡ ਟਰੰਪ ਦੇ ਨਾਲ ਅਮਰੀਕਾ ਦੇ ਵਿੱਚ ਇੱਕ ਪਾਰਟੀ ਦੇ ਵਿੱਚ ਨਜ਼ਰ ਆਇਆ ਗੁਰਪਤਵੰਤ, ਇੱਕ ਪੰਨੂ ਨਾਂ ਦਾ ਸ਼ਖਸ, ਗੁਰਪਤਵੰਤ ਪੰਨੂ, ਜੋ ਕਿ ਇੱਕ ਖਾਲਿਸਤਾਨੀ, ਉਹ ਪੰਜਾਬ ਦੇ ਵਿੱਚੋਂ ਇਧਰੋਂ ਹੀ ਜੰਮਿਆ ਪਲਿਆ, ਇਧਰੋਂ ਹੀ ਪੜ੍ਹ ਲਿਖ ਕੇ ਤਾਂ ਉਧਰ ਜਾ ਕੇ ਹੁਣ ਜੋ ਵੀ ਲਾ ਲਓ, ਇਧਰੋਂ ਜਿਵੇਂ ਹੁਣ ਕਹਿ ਦਈਏ ਵੀ ਇੱਥੋਂ ਦੇ ਭਗੌੜਾ ਹੋਇਆ ਹੋਇਆ, ਕਾਨੂੰਨ ਦਾ ਭਗੌੜਾ ਉਹ, ਤੇ ਸਾਡੇ ਹਿੰਦੁਸਤਾਨ ਦਾ ਦੇਸ਼ ਦਰੋਹੀ ਕਹਿ ਦੋ ਉਹਨੂੰ, ਕਿਉਂਕਿ ਜਿਹੜੇ ਹਿਸਾਬ ਨਾਲ ਇੱਥੋਂ ਉਹ ਸਿੱਧੀਆਂ ਧਮਕੀਆਂ ਦੇ ਰਿਹਾ ਗਾ, ਪਾਕਿਸਤਾਨ ਨਾਲ ਉਹਦੇ ਹੱਥ ਆ ਗਏ, ਤੇ ਇਧਰੋਂ ਆਪਾਂ ਕਹਿ ਦਈਏ ਜਿਵੇਂ ਖੁਫੀਆ ਏਜੰਸੀਆਂ ਨਾਲ, ਤਾਂ ਸਿੱਧਾ ਸਾਫ਼ ਪਤਾ ਲੱਗਦਾ ਉਹਨੂੰ ਕਿਹਾ ਜਾਂਦਾ ਖਾਲਿਸਤਾਨੀ, ਕਿਉਂਕਿ ਸਿੱਧੀ ਧਮਕੀ ਦੇ ਰਿਹਾ। ਉਹ ਆਪਣੇ ਆਪ ਨੂੰ ਉਹ ਖਾਲਸਾ ਕਹਾਉਂਦਾ, ਪਰ ਲੇਕਿਨ ਇਹ ਪਿਓਰ ਖਾਲਸਾ ਨਹੀਂ ਹੈਗਾ, ਨਾ ਹੀ ਉਹਦੀ ਖਾਲਸਿਆਂ ਵਰਗੀ ਅਕਲ ਆ ਤੇ ਨਾ ਹੀ ਉਹਦੀ ਸ਼ਕਲ ਆ। ਕਿਉਂਕਿ ਸਾਡਾ ਖਾਲਸਾ ਪੰਥ ਤਾਂ ਇੱਕ ਜੋ ਸਾਰਿਆਂ ਨੂੰ ਪਤਾ, ਇੱਕ ਆਪਾਂ ਕਹਿ ਦਈਏ ਉੱਚੀ ਚੋਟੀ ਤੇ ਸਾਡੇ ਤਾਂ ਸਤਿਕਾਰ ਕਰਦੇ ਆ ਸਾਡਾ ਪੰਜਾਬ ਸਾਰਾ। ਤਾਂ ਜੋ ਹੁਣ ਇਹ ਗੁਰਪਤਵੰਤ ਜੀ ਨੇ ਕੀ ਸੀਐਮ ਭਗਵੰਤ ਮਾਨ ਨੂੰ ਧਮਕੀ ਦਿੱਤੀ ਜੀ, ਖੁਦ ਦੀ ਜਾਨ ਜੋ ਖਤਰੇ ਵਿੱਚ ਆਈ ਆ। ਤਾਂ ਬਈ ਜਿਵੇਂ ਆਪਣਾ ਪੰਜਾਬ ਦੇ ਪ੍ਰਤੀ ਜੋ ਗੱਲਾਂ ਬਾਤਾਂ ਹੁੰਦੀਆਂ ਤੁਹਾਡੇ ਨਾਲ ਸਾਂਝੀ ਕਰਦੇ ਆ। ਚਲੋ ਜੀ, ਖਾਸ ਕਰਕੇ ਜੋ ਹੁਣ ਜਿਵੇਂ ਆਪਾਂ ਗੱਲ ਕਰੀਏ ਜੋ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਦੇ ਤੋਂ ਹੁਣ ਇਹਦੀ ਜਾਨ ਨੂੰ ਖਤਰਾ, ਗੁਰਪਤਵੰਤ ਨੂੰ ਸਿੱਧੀਆਂ ਜੋ ਧਮਕੀਆਂ ਆਈਆਂ ਸਾਹਮਣੇ ਮੀਡੀਆ ਦੇ ਵਿੱਚ ਆ ਕੇ, ਉਹਨਾਂ ਨੇ ਸਿੱਧਾ ਆਪਣੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਾ ਵੀ 2025 ਦੇ ਵਿੱਚ ਮੈਂ ਜੋ ਪਹਿਲਾਂ ਹੀ ਦੱਸਣ ਜਾ ਰਿਹਾ, ਮੇਰੀ ਜਾਨ ਨੂੰ ਖਤਰਾ, ਮੇਰਾ ਕਤਲ ਹੋ ਸਕਦਾ, ਯਾਨੀ ਕਿ ਮੇਰੀ ਜਾਨ ਨੂੰ ਖਤਰਾ ਪੂਰੀ ਤਰ੍ਹਾਂ, ਤੇ ਮੇਰੀ ਜਾਨ ਦਾ ਜੋ ਸਾਰਾ ਆਪਾਂ ਕਹਿੰਦੇ ਵੀ ਦੋਸ਼ ਜਿਹਦੇ ਉੱਪਰ ਲੱਗੂਗਾ ਉਹ ਅਮਿਤ ਸ਼ਾਹ ਤੇ ਜੋ ਨਰਿੰਦਰ ਮੋਦੀ, ਇਹਨਾਂ ਦੋਨਾਂ ਉੱਪਰ ਲਾ ਦਿੱਤਾ ਜਾਵੇ, ਕਿਉਂਕਿ ਮੈਨੂੰ ਇਹਨਾਂ ਦੋਨਾਂ ਤੋਂ ਖਤਰਾ ਤੇ ਜੋ ਧਮਕੀ ਦਿੱਤੀ ਹੈ ਇਹਨੂੰ, ਤਾਂ ਉਦੋਂ ਇਹਨੂੰ ਨਹੀਂ ਦਿਸਿਆ। ਤਾਂ ਜੇ ਹੁਣ ਗੱਲ ਕਰੀਏ ਜਿਹਨੇ ਸਾਡੇ ਪੰਜਾਬ ਵੱਲ ਉਂਗਲੀ ਚੱਕੀ ਆ, ਤਾਂ ਉਹਦੇ ਨਾਲ ਹਰ ਵਾਰ ਇਹ ਹੋਇਆ, ਚਾਹੇ ਉਹ ਸੀਐਮ ਭਗਵੰਤ ਮਾਨ ਸੀ, ਚਾਹੇ ਜੋ ਵੀ ਆ। ਮੰਨਦੇ ਆ ਜੋ ਕੰਮ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਆ, ਚਲੋ ਨਹੀਂ ਹੋਈ, ਉਹਦਾ ਵੀ ਇਹੀ ਕਹਿਣਾ ਵੀ ਪੰਜਾਬ ਨਾਲ ਇਹ ਧੱਕੇ ਕਰ ਰਿਹਾ, ਧੱਕੇਸ਼ਾਹੀਆਂ ਕਰ ਰਿਹਾ, ਜੋ ਪੰਜਾਬ ਨਾਲ ਐਂ ਕਰੂਗਾ ਤਾਂ ਮੈਂ ਉਹਨੂੰ ਅੰਜਾਮ ਦੇਊਂਗਾ, ਆਪਣੇ ਬੰਨੀਓਂ ਉਹਦਾ ਇਹ ਕਹਿਣਾ ਸੀ। ਪਰ ਲੇਕਿਨ ਹੁਣ ਉਹ ਖੁਦ ਇੱਕ ਖਤਰੇ 'ਚ ਆ ਗਿਆ, ਕਿਉਂਕਿ ਇੱਕ ਸੀਐਮ ਹੋਣ ਦੇ ਨਾਤੇ ਕੋਈ ਹੋਰ ਵੀ ਲੋਕ ਉੱਥੇ ਹੋਣਗੇ ਨਾ, ਜਦੋਂ ਇਹ ਬੰਬ ਧਮਾਕੇ ਨਾਲ ਉਡਾਉਣ ਦੀ ਗੱਲ ਕਰਦੇ ਸੀ ਤਾਂ ਉੱਥੇ ਪੰਜਾਬ ਦੇ ਕਈ ਹੋਰ ਲੋਕ 26 ਜਨਵਰੀ ਨੂੰ ਮੌਜੂਦ ਹੋਣਗੇ, ਤਾਂ ਨਾਲ ਫਿਰ ਉਹਨਾਂ ਨੂੰ ਵੀ ਤਾਂ ਖਤਰਾ ਨਾ, ਇਕੱਲੇ ਸੀਐਮ ਭਗਵੰਤ ਮਾਨ ਨੂੰ ਵੀ ਨਹੀਂ। ਫਿਰ ਵੀ ਸਾਡੇ ਦੇਸ਼ ਦਾ ਉਹ ਪ੍ਰਧਾਨ ਮੰਤਰੀ ਆ, ਕੋਈ ਐਸ ਲੋਟ ਧਮਕੀ ਦੇਵੇ ਤਾਂ ਉਹਦੀ ਜੋ ਇਨਕੁਆਇਰੀ ਹੋਣੀ ਵੀ ਚਾਹੀਦੀ ਆ। ਤਾਂ ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀ ਆ, ਪੰਜਾਬ ਦੇ ਵਿੱਚ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿਸ ਤੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।